ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਤੂ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਫਾਈ ਨੂੰ ਲੈ ਕੇ ਸ਼ਹਿਰ ਦੇ ਵਿੱਚ ਵੱਖ-ਵੱਖ ਖਬਰਾਂ ਦੇਖਣ ਨੂੰ ਮਿਲੀਆਂ ਜਿਦੇ ਵਿੱਚ ਲੋਕਾਂ ਨੇ ਕਿਹਾ ਕਿ ਸਫਾਈ ਕਰਮਚਾਰੀ ਸਹੀ ਤਰੀਕੇ ਦੇ ਨਾਲ ਸਫਾਈ ਨਹੀਂ ਕਰਦੇ ਤੇ ਮਹੱਲਿਆਂ ਦੇ ਵਿੱਚ ਲਗਾਤਾਰ ਜਿਹੜਾ ਆ ਉਹ ਗੰਦ ਪੈ ਰਿਆ ਆ ਇਹ ਖਬਰਾਂ ਦੇਖਣ ਨੂੰ ਮਿਲਦੀਆਂ ਰਹੀਆਂ ਉੱਥੇ ਹੀ ਤੁਹਾਨੂੰ ਦੱਸਦੇ ਕਿ ਹੁਣ ਵਧੀਕ ਡਿਪਟੀ ਕਮਿਸ਼ਨਰ ਅਰਜਿੰਦਰ ਸਿੰਘ 베ਦੀ ਸ਼ਹਿਰ ਨਿਵਾਸੀਆਂ ਦੀ ਸਫਾਈ ਵਿਵਸਥਾ ਅਤੇ ਸੀਵਰੇਜ ਦੀ ਮਾੜੀ ਹਾਲਤ ਦੀਆਂ ਲਗਾਤਾਰ ਸ਼ਿਕਾਇਤਾਂ ਮਿਲਣ ਤੋਂ ਬਾਅਦ ਖੁਦ ਸ਼ਹਿਰ ਦੇ ਵਾਖਵਾਖ ਇਲਾਕਿਆਂ ਵਿੱਚ ਨਿਕਲੇ ਅਤੇ ਵਾਖਵਾਖ ਮੁਹੱਲੇ ਦੇ ਨਿਵਾਸੀਆਂ ਕੋਲੋਂ ਉਹਨਾਂ ਦੀ ਸਫਾਈ ਵਿਵਸਥਾ ਤੇ ਸੀਵਰੇਜ ਬਾਰੇ ਫੀਡਬੈਕ ਲਈ ਤੇ ਨਾਲ ਹੀ ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਸਵੇਰੇ ਸਭ ਤੋਂ ਪਹਿਲਾਂ ਏਡੀਸੀ ਰਜਿੰਦਰ ਸਿੰਘ 베ਦੀ ਨਗਰ ਕਾਉਂਸਲ ਗੁਰਦਾਸਪੁਰ ਦੇ ਦਫ਼ਤਰ ਪਹੁੰਚੇ ਅਤੇ ਸਫਾਈ ਕਰਮਚਾਰੀਆਂ ਅਤੇ ਨਗਰ ਕਾਉਂਸਲ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਨਗਰ ਕਾਉਂਸਲ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਨਾਲ ਲੈ ਕੇ ਉਹਨਾਂ ਸ਼ਹਿਰ ਦੀ ਸਫਾਈ ਵਿਭਾਗ ਦਾ ਜਾਇਜ਼ਾ ਵੀ ਲਿਆ ਅਤੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਏਡੀਸੀ ਬੇਦੀ ਨੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਗਿੱਲੇ ਅਤੇ ਸੁੱਕੇ ਕੂੜੇ ਨੂੰ ਵੱਖ-ਵੱਖ ਰੱਖੋ ਅਤੇ ਨਾਲੀਆਂ ਵਿੱਚ ਪਲਾਸਟਿਕ ਤੇ ਲਪਾਪੇ ਨਾ ਫੁੱਟੇ ਜਾਣ ਤਾਂ ਜੋ ਸ਼ਹਿਰ ਦੀ ਸਪਾਈ ਦੀ ਵਿਵਸਥਾ ਸਚਾਰੂ ਢੰਗ ਨਾਲ ਚੱਲਦੀ ਰਹੇ ਉੱਥੇ ਹੀ ਉਹਨਾਂ ਨੇ ਕਿਹਾ ਕੁਝ ਵੱਡੇ ਨਾਲਿਆ ਤੇ ਲੋਹੇ ਦੇ ਜੰਗਲੇ ਲਗਵਾਉਣ ਨਾਲਿਆਂ ਦੀ ਲਗਾਤਾਰ ਸਫਾਈ ਕਰਵਾਉਣ ਤੇ ਸੜਕ ਦੇ ਕੂੜਾ ਸੁੱਟਣ ਵਾਲਿਆਂ ਖਿਲਾਫ ਕਾਰਵਾਈ ਕਰਨ ਦੀ ਵੀ ਨਗਰ ਕੌਂਸਲ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਉੱਥੇ ਹੀ ਸੀਵਰੇਜ ਬੋਰਡ ਦੇ ਅਧਿਕਾਰੀਆਂ ਨੂੰ ਵੀ ਮੌਕੇ ਤੇ ਬੁਲਾ ਕੇ ਸਹਿਰ ਦੇ ਹਰ ਇਲਾਕੇ ਦੇ ਸੀਵਰੇਜ ਵਿਸਥਾਪਨ ਨੂੰ ਤੁਰੰਤ ਠੀਕ ਕਰਨ ਦੀ ਹਦਾਇਤ ਵੀ ਕੀਤੀ ਸਹਿਰ ਨਿਵਾਸੀਆਂ ਨੇ ਏਡੀਸੀ ਦੇ ਇਸ ਤਰ੍ਹਾਂ ਸਹਿਰ ਦੇ ਲੋਕਾਂ ਵਿੱਚ ਆ ਕੇ ਉਹਨਾਂ ਦੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਹਾਸਲ ਕਰਨ ਅਤੇ ਸੁਲਝਾਉਣ ਦੀ ਜਿਹੜੀ ਇਹ ਕਾਰਵਾਈ ਬੇਹਦ ਵਧੀਆ ਲੱਗੀ ਤੇ ਸਹਿਰ ਵਾਸੀ ਇਸ ਚੀਜ਼ ਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ ਵੀ ਹਨ ਕਿ ਇਸ ਟਾਈਮ ਏਡੀਸੀ ਬੇਦੀ ਸਾਹਿਬ ਜਿਹੜੇ ਨੇ ਉਹ ਸ਼ਹਿਰ ਦੇ ਵਿੱਚ ਆ ਕੇ ਲੋਕਾਂ ਦੀਆਂ ਜਿਹੜੀਆਂ ਨੇ ਉਹ ਗੱਲਾਂ ਸੁਣਦੇ ਹੋਏ ਲੋਕਾਂ ਦੇ ਜਿਹੜੇ ਮਸਲੇ ਨੇ ਉਹ ਸੁਣਦੇ ਹੋਏ ਨਜ਼ਰ ਆਏ ਤੇ ਲੋਕਾਂ ਇਹ ਵੀ ਕਿਹਾ ਕਿ ਪਹਿਲੇ ਏਡੀਸੀ ਨੇ ਜਿਹੜੇ ਕਿ ਇਸ ਤਰ੍ਹਾਂ ਜਾ ਕੇ ਪਬਲਿਕਲੀ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਤੇ ਉਹਦਾ ਹੱਲ ਕਰਨ ਦੇ ਲਈ ਵੀ ਜਿਹੜੀ ਇਹ ਗੱਲਬਾਤ ਕਰਦੇ ਤੇ ਆਓ ਦੇਖਦੇ ਹਾਂ ਸਾਰੀਆਂ ਤਸਵੀਰਾਂ ਤੇ ਨਾਲ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਨੇ ਗੁਆਈ ਆਪਣੇ ਆਏ ਤੁਹਾਡੀ ਸਿਫਤ ਸਾਰਾ ਸ਼ਹਿ ਕਰਦਾ ਪਿਆ ਵਾਥੇ ਯਾਰ ਕਈ ਕਈ ਆਏ ਹੋ ਅਫਸਰ ਆਪਣੀ ਡਿਊਟੀ ਰੰਮੀ ਦੇ ਲਈ ਇਹ ਸ਼ਹਿਰ ਚੋਂ ਲੋਕਾਂ ਦੇ ਕੰਮ ਲਈ ਹੀ ਆਇਆ ਹੈ ਜਿਹਦੇ ਕੋਣ ਆਂਦਾ ਪਿਆ ਤਾਂ ਤੁਸੀਂ ਮੁਸ਼ਕਲਾ ਵੇਖਣ ਆਏ ਹੋ ਆਪ ਮੌਕਾ ਵੇਖ ਕੇ ਆਣ ਕੇ ਅਸੀਂ ਬੜੇ ਖੁਸ਼ ਹੈਗੇ ਹਾਂ ਮਨ ਲਾਲ ਮਾਸੀ ਸਾਰੇ ਤੁਹਾਡੇ ਕੋ ਤਾਂ ਪਹਿਲਾਂ ਵੀ ਤੁਹਾਡੀਆਂ ਸਿਫਤਾਂ ਕਰਦੇ ਵੀ ਕਹਿੰਦੇ ਉਦੋਂ ਵੀ ਸਾਹਬ ਹੋਣੇ ਆ ਪਾਇਦੇ ਸੀ ਮੌਕਾ ਵੇਖ ਕੇ ਗਏ ਆ ਮੌਕਾ ਵੇਖ ਕੇ ਤੇ ਹੁਣ ਚਲੋ ਇੱਥੇ ਰਹੀਦਾ ਨਾਰੇ ਸਾਡੀ ਤੇਰੇ ਸ਼ਹਿਰ ਹੋਏ ਤੇ ਨਾਲੇ ਲੋਕਾਂ ਨੇ ਮਸਲਾ ਹੋਇਆ ਉਹ ਮੈਂ ਕਿਹਾ ਬਾਦਰ ਸਾਹਿਬ ਨਾਲ ਮੇਰੀ ਗੱਲ ਹੋਈ ਸੀ ਹੋਨ ਦਾ ਸ਼ਾਮ ਨੂੰ ਹੁੰਦਾ ਹੈ ਤੇ ਕਹਦੇ ਉਹ ਭਾਈ ਮਾਨੀਓ ਜਿਹੜੇ ਮਾਤਰ ਦੀ ਬਾਗਣਾ ਨੂੰ ਮੇਲਾ ਆਇਆ ਨੇ ਚਲੋ ਜੀ ਸਪੀਕਰ ਉਹਨਾਂ ਨੂੰ ਠੀਕ ਕਰਾਓ ਕਿਉਂਕਿ ਹੋਈ ਹੈ ਸਰ ਆਜਾ ਆਪ ਨਿਕਲੇਓ ਕੀ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ ਦੇਖੋ ਜੀ ਪ੍ਰੋਬਲਮ ਨਹੀਂ ਮੈਂ ਕਹਾਂਗਾ ਮੈਂ ਕਹਾਂਗਾ ਇੱਕ ਸਟੈਪ ਟੂਵਰਡਸ ਸਵਸਥ ਬਰਦ ਮਿਸ਼ਨ ਦੇ ਆ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਹਮੇਸ਼ਾ ਸਾਡੀ ਲਈ ਹੈ ਕਿ ਲੋਕਾਂ ਨੇ ਜਿਹੜੀਆਂ ਇਨਕਲੋਜਮੈਂਟਾਂ ਕੀਤੀਆਂ ਰਿਮੂਵ ਕੀਤੀਆਂ ਜਾਂਦੀਆਂ ਹੁਣ ਦੂਸਰਾ ਮੇਰਾ ਮੰਨਣਾ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀਏ ਕੰਮ ਤਾਂ ਕਰ ਹੀ ਦੇ ਨੇ ਇਹਨਾਂ ਦੀ ਐਫੀਸ਼ੀਐਂਸੀ ਕੰਮ ਕਰਨ ਦੀ ਹੋਰ ਵਧਾਈ ਜਾਵੇ ਹੁਣ ਸਭ ਤੋਂ ਇੰਪੋਰਟੰਟ ਹੁੰਦਾ ਹੈ ਕਿ ਜਦੋਂ ਅਫਸਰ ਆਪ ਫੀਲਡ ਚ ਉੱਤੇ ਤੇ ਫਿਰ ਇਹਨਾਂ ਨੂੰ ਵੀ ਪ੍ਰੇਰਿਤਤਾ ਮਿਲਦੀ ਹੈ ਕਿ ਅਸੀਂ ਵੀ ਕਿਤੇ ਜਿਹੜੀ ਕਮੀ ਹੈ ਦੂਰ ਕਰ ਜਿਸਾ ਹੁਣ ਤੁਸੀਂ ਵੇਖਿਆ ਕਿ ਲੋਕਾਂ ਵੱਲੋਂ ਮੈਂ ਬਾਰ ਬਾਰ ਪੁੱਛ ਰਿਆਂ ਲੋਕਾਂ ਨੂੰ ਕਿ ਇੱਕ ਲੋਕਾਂ ਵੱਲੋਂ ਇਹ ਚੀਜ਼ ਸ਼ਿਕਾਇਤ ਹੈ ਮੇਰੇ ਵੱਲੋਂ ਉਹਨਾਂ ਨੂੰ ਸੁਝਾਇਆ ਕਿ ਤੁਸੀਂ ਜਿਹੜਾ ਪਲਾਸਟਿਕ ਲਿਫਾਫੇ 'ਚ ਬੰਦ ਕਰਕੇ ਕੂੜਾ ਦਿੰਦੇ ਹੋ ਨਾ ਦਿਓ ਸਾਡੇ ਜਿਹੜੇ ਗਿੱਲਾ ਤੇ ਸੁੱਕਾ ਕੂੜਾ ਵਾਲੇ ਈ ਰਿਕਸ਼ਾ ਤੁਰਦੇ ਨੇ ਉਹ ਵੱਖਰੇ ਵੱਖਰੇ ਡੱਬੇ ਵਾਲੇ ਨੇ ਤੁਸੀਂ ਇਸ ਕਰਕੇ ਆਪਣੇ ਵੱਖਰੇ ਡਸਟਬਿਨ ਲਾਓ ਕੋਈ ਫਰਕ ਨਹੀਂ ਪੈਂਦਾ ਘਰਾਂ 'ਚ ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਦੋ ਤਾਂ ਕਿ ਸਾਨੂੰ ਵੀ ਉਹਨੂੰ ਡਿਸਪੋਜ਼ ਆਫ ਕਰਨ ਵਿੱਚ ਜਿਹੜੀ ਹੈ ਦਿੱਕਤ ਨਾ ਆਏ ਦੂਸਰਾ ਮੇਰੇ ਸਫਾਈ ਕਰਮਚਾਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੇਖਿਆ ਤੁਸੀਂ ਲੱਗੇ ਦੇ ਸੀ ਕਿ ਫੇਰ ਵੀ ਹਦਾਇਤ ਹੈ ਕਿ ਜਿਹੜੀ ਅਸੀਂ ਆਪਣੀ ਡਿਊਟੀ ਹੈ ਉਹ ਪੂਰੀ 10 ਦਿਲੋਂ ਵਧੀਆ ਤਰੀਕੇ ਨਾਲ ਨਿਭਾਣੀਆਂ ਤਾਂ ਜੋ ਲੋਕੀ ਵੀ ਖੁਸ਼ ਹੋਣ ਤੇ ਖੁਸ਼ ਹੋ ਕੇ ਲੋਕੀ ਇਹ ਵੀ ਕਹਿਣ ਕਿ ਜਿਹੜੇ ਸਾਡਾ ਕਮੇਟੀ ਘਰ ਵਧੀਆ ਕੰਮ ਕਰ ਰਿਹਾ ਹੁਣ ਤੁਸੀਂ ਵੇਖਿਆ ਕਿ ਜਿਹੜੇ ਜਿੱਥੇ ਆਪਣੇ ਡੰਪ ਲੱਗੇ ਦਾ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਸਾਰੀਆਂ ਸੁਣੀ ਗਈਆਂ ਕਿਸੇ ਉਹਨਾਂ ਨੇ ਕਿਹਾ ਕਿ ਜੰਗਲੇ ਦੀ ਲੋੜ ਹੈ ਕਿਤੇ ਕਿਹਾ ਕਿ ਸਿਵਲ ਦੀ ਸਫਾਈ ਦੀ ਲੋੜ ਹੈ ਉਹ ਅੱਜ ਅਸੀਂ ਨਾਲ-ਨਾਲ ਨੋਟ ਕਰ ਰਹੇ ਹਾਂ ਉਹ ਨਾਲ ਦੀ ਨਾਲ ਅਸੀਂ ਕਰਾਵਾਂਗੇ ਕੰਪਤੀ ਜਗਾ ਜਗਾ ਲੱਗਿਆ ਲੇਕਿਨ ਦੇਖਿਆ ਗਿਆ ਕਿ ਸ਼ਹਿਰ ਚ ਕਾਫੀ ਜਗ੍ਹਾ ਤੇ ਕੂੜਾ ਲੱਗਿਆ ਵੱਖ-ਵੱਖ ਸੈਕਟਰ ਸਕੂਲਾਂ ਦੇ ਸਾਹਮਣੇ ਤੱਕ ਕੂੜੇ ਲੱਗੇ ਆ ਮੰਦਰਾਂ ਦੇ ਸਾਹਮਣੇ ਤੱਕ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੱਕ ਕੂੜੇ ਲੱਗੇ ਦੇਖੋ ਮੈਂ ਨਹੀਂ ਚੁੱਕਣੀ ਸੀ ਦੇਖੋ ਜੀ ਗਲਤੀ ਜਿਹੜੀ ਹੈ ਪਹਿਲਾਂ ਦੋ ਚੀਜ਼ਾਂ ਹੁੰਦੀਆਂ ਪਹਿਲਾਂ ਘਰਾਂ ਚੋਂ ਕੂੜਾ ਇਕੱਠਾ ਕਰਨਾ ਦੂਸਰਾ ਉਹ ਡਿਸਪੋਜ਼ ਆਫ ਕਰਨਾ ਜਿਸ ਤੱਕ ਕੋਈ ਧਾਰੀ ਜਾਣਦੇ ਹੋ ਕਿ ਗੁਦਾਸਪੁਰ ਸ਼ਹਿਰ ਦੇ ਵਿੱਚ ਦਿੱਕਤ ਹੈਗੀ ਜਗ੍ਹਾ ਦੀ ਹੁਣ ਸਾਡਾ ਜਿਹੜਾ ਕਲਾਨੌਰ ਵਾਲਾ ਸੀਗਾ ਕਿ ਡੰਪ ਸਾਈਡ ਉਹ ਕਲੀਨ ਹੋਣਾ ਸ਼ੁਰੂ ਹੋ ਗਿਆ ਉਹਦਾ ਟੈਂਡਰ ਟੰਡਰ ਲਾ ਕੇ ਅਲੋਟ ਵੀ ਹੋ ਗਿਆ ਤੇ ਕੰਮ ਉੱਥੇ ਸ਼ੁਰੂ ਹੋ ਗਿਆ 15 ਮਈ ਦਿਨ ਚ ਸਫਾਈ ਹੋ ਜਾਏਗੀ ਦੂਸਰੀ ਗੱਲ ਹੈ ਕਿ ਕਿਉਂਕਿ ਆਪਣੀ ਮਾਲਕੀ ਦੀ ਕੋਈ ਨਾ ਕੋਈ ਜਗਾ ਨਹੀਂ ਹੈਗੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਪੰਚਾਇਤ ਜਾਂ ਕੋਈ ਉਹ ਜੀ ਜਰੀ ਬੰਜਰ ਜ਼ਮੀਨ ਹੈ ਉਨੂੰ ਲੈ ਕੇ ਤੇ ਉਥੇ ਅਸੀਂ ਜਿਹੜਾ ਐਮਰਫ ਫੈਸਿਲਿਟੀ ਲਾਈਏ ਤਾਂ ਕਿ ਜਿਹੜਾ ਹੈ ਗਿੱਲਾ ਕੂੜਾ ਨੂੰ ਖਾਦ ਬਣਾਇਆ ਜਾ ਸਕੇ ਤੇ ਸੁੱਕੇ ਕੂੜੇ ਨੂੰ ਡਿਸਪੋਜ਼ ਕਰਕੇ ਵੇਚਿਆ ਜਾ ਸਕੇ ਇਸ ਸਬੰਧੀ ਮੀਟਿੰਗਾਂ ਰੈਗੂਲਰਲੀ ਜਾਰੀ ਹੈ ਜਲਦ ਤੋਂ ਜਲਦ ਹੱਲ ਕਰਕੇ ਇਹ ਜਿਹੜਾ ਕਲੀਅਰ ਕਰਾਵਾਂਗੇ ਰਹੀ ਗੱਲ ਮੰਦਰ ਗੁਰਦੁਆਰਾ ਉਹ ਜਿਹੜੀ ਡੰਪ ਸਾਈਡ ਦੀ ਗੱਲ ਹੈ ਉਹ ਵੀ ਅਸੀਂ ਕੰਟੀਨਿਊ ਲੱਗੇ ਹੋਏ ਆ ਤਾਂ ਜੋ ਜਿਹਦੇ ਵਿੱਚ ਪਲਾਸਟਿਕ ਤੇ ਹੋਰ ਚੀਜ਼ਾਂ ਵੇਚੀਆਂ ਜਾਣ ਸਕਣ ਤੇ ਜਿਹੜਾ ਸੁੱਕਾ ਕੂੜਾ ਹੈ ਉਹਨੂੰ ਡਰਾਈ ਕਰਕੇ ਉਹਨੂੰ ਕਿਤੇ ਲੈਂਡਫਿਲ ਜਗ੍ਹਾ ਤੇ ਜਿਹੜਾ ਆ ਉਹਨੂੰ ਡਿਸਪੋਜ਼ਲ ਕੀਤਾ ਜਾ ਚਾਹੇ ਸੀਵਰੇਜ ਦੀ ਬਹੁਤ ਇਲਾਕਿਆਂ ਚ ਪ੍ਰੋਬਲਮ ਆ ਰਹੀ ਹੈ ਸੀਵਰੇਜ ਅਕਸਰ ਜਾਮ ਰਹਿੰਦੇ ਆ ਮੰਡੀ ਏਰੀਆ ਚ ਚਾवला ਕਲੋਨੀ ਹੋ ਗਈ ਹੈ ਬਾਜੀਵਾ ਕਲੋਨੀ ਹੋਰ ਇੱਧਰ ਇੱਕ ਦੋ ਏਰੀਆ ਚ ਉਹਨਾਂ ਲਈ ਕੀ ਕੀਤਾ ਜਾ ਰਿਹਾ ਦੇਖੋ ਜੀ ਪਹਿਲਾਂ ਮੈਨੂੰ ਜਿਹੜੀ ਸ਼ਿਕਾਇਤ ਆਈ ਸੀਗੀ ਲੋਕਾਂ ਵੱਲੋਂ ਆਈ ਸੀ ਕਿ ਜਿੱਦਾਂ ਤੁਸੀਂ ਫਿਸ਼ ਮਾਰਕੀਟ ਦਾ ਸਾਡਾ ਆਪਣਾ ਹਨੂਮਾਨ ਚੌਂਕ ਕਰ ਲੋ ਜਿੱਦਾਂ ਗੀਤਾ ਪਵਨ ਕਹਿ ਲੋ ਉੱਥੇ ਆਈ ਸੀਗੀ ਉਹ ਸਾਡੀ ਟੀਮ ਜਿਹੜੀ ਹੈ ਪਿਛਲੇ 20 ਦਿਨਾਂ ਤੋਂ ਲੱਗੀ ਹੈ ਤੇ ਸਫਾਈ ਕਰ ਰਹੀ ਹੈ ਹੁਣ ਫੇਰ ਜਿੱਦਾਂ ਇਹਨਾਂ ਨੇ ਦੱਸਿਆ ਕਿਉਂਕਿ ਸੀਵਰੇਜ ਜਿਹੜਾ ਹੈ ਇਹ ਕਾਫੀ ਪੁਰਾਣਾ ਸੀਵਰੇਜ ਪਿਆ ਹੋਇਆ ਜਾਂ ਨਾਲੇ ਨੀਵੇਂ ਆ ਤੇ ਸੜਕਾਂ ਉੱਚੀਆਂ ਹੋ ਗਈਆਂ ਸਾਡੀ ਕੋਸ਼ਿਸ਼ ਆ ਕਿ ਉਹਨੂੰ ਕਲੀਅਰ ਕਰਕੇ ਜਿਹੜਾ ਸੀਵਰੇਜ ਹੈ ਇਹ ਕਲੀਅਰ ਕਰਾਇਆ ਜਾਵੇ ਦੂਸਰੀ ਗੱਲ ਹੈ ਐਸਟੀਪੀ ਦੀ ਹੁਣ ਐਸਟੀਪੀ ਦੀ ਵੀ ਸਾਨੂੰ ਪਰ ਮਜ਼ਦੂਰੀ ਸਾਰੀ ਮਿਲ ਗਈ ਹੈ ਉਹ ਵੀ ਅਸੀਂ ਜਿਹੜੀ ਜਗ੍ਹਾ ਤੇ ਜਿਹੜਾ ਐਸਟੀਪੀ ਲਾਣ ਜਾ ਰਹੇ ਹਾਂ ਜੇ ਐਸਟੀਪੀ ਸਾਡਾ ਲੱਗ ਜਾਂਦਾ ਤੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਓਵਰਫਲੋ ਪਾਣੀ ਆ ਗੰਦਾ ਉਹ ਬਿਲਕੁਲ ਹੀ ਖਤਮ ਹੋ ਜਾਵੇ ਨਾਲੀਆਂ ਦੀ ਪ੍ਰੋਬਲਮ ਆ ਰਹੀ ਹੈ ਪਰ ਸਾਤ ਦੇ ਦਿਨਾਂ ਚ ਬਰਸਾਤ ਜੀ ਹੋਉਂ ਕਸੂ ਬੰਦ ਰਿਹਾ ਇਸ ਕਰਕੇ ਨਾਲਿਆ ਦੀ ਨਿਕਾਸੀ ਨਹੀਂ ਹੋ ਪਾ ਰਹੀ ਦੇਖੋ ਜੀ ਨਾਲਿਆ ਦੀ ਨਿਕਾਸੀ ਦੀ ਗੱਲ ਜਿਹੜੀ ਇਹ ਹੈ ਮੇਜਰ ਹੈ ਕਿ ਨਾਲੇ ਜਿੱਥੇ ਰੁਕ ਜਾਂਦਾ ਉਥੋਂ ਅੱਗੇ ਤੁਰੇ ਤਾਂ ਫੇਰ ਹੀ ਪਿੱਛੇ ਕਲੀਅਰ ਕਰਨ ਦਾ ਫਾਇਦਾ ਹੈ ਅਸੀਂ ਪਿੱਛੋਂ ਕਾਫੀ ਨਾਲੇ ਜਿਹੜੇ ਆ ਸਾਫ ਕਰਾ ਦਿੱਤੇ ਹੁਣ ਜਿੱਥੇ ਇਹਨਾਂ ਨੇ ਦੱਸਿਆ ਕਿ ਇੱਕ ਦੋ ਜਗ੍ਹਾ ਟੂਲੀਆਂ ਦੇ ਉੱਪਰ ਜਿਹੜਾ ਹੈ ਉਹ ਲਫਾਫਿਆਂ ਨੇ ਕਰਕੇ ਜਾਮ ਲਾਇਆ ਹੋਇਆ ਉਹ ਅੱਜ ਹੀ ਮੈਂ ਹਦਾਇਤ ਕਰ ਦਿੱਤੀ ਹੈ ਸ਼ਾਮ ਤੱਕ ਕਲੀਅਰ ਕਰਕੇ ਕਰ ਦਿੱਤਾ ਜਾਵੇ ਫੇਰ ਵੀ ਮੇਰੀ ਲੋਕਾਂ ਨੂੰ ਅਪੀਲ ਹੈ ਕਿਉਂਕਿ ਕਈ ਵਾਰੀ ਸ਼ਹਿਰ ਦੇ ਵਿੱਚ ਕਿਤੇ ਕਿਤੇ ਪੁਆਇੰਟ ਹੁੰਦੇ ਆ ਜਿੱਥੇ ਬਿਲਕੁਲ ਬਲੌਕੇਟ ਹੁੰਦੀ ਆ ਪਾਣੀ ਅੱਗੇ ਨਹੀਂ ਤੁਰਦਾ ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ ਤੇ ਮੇਰੀ ਤੁਹਾਡੇ ਨਾਲ ਉਹ ਰਹਿ ਗਈ ਆਪਣੀ ਤੁਹਾਡੇ ਲਈ ਮੈਂ ਇਹੀ ਗੱਲ ਰਹਿ ਗਈ ਕਿ ਮੈਂ ਉਹਨੂੰ ਇੱਕ ਦੋ ਦਿਨ 'ਚ ਕਲੀਅਰ ਕਰਾ ਕੇ ਉਹਦਾ ਜਿਹੜਾ ਫਲੋ ਹੈ ਉਹ ਸਮੂਥ ਕਰ ਦਿਆਂਗੇ ਮੇਲ ਨਿਕਾਸੀ ਨਾਲਾ ਜਿਹੜਾ ਗ੍ਰੀਨ ਨਾ ਬਣਦੀ ਆ ਕਿਦੋਂ ਤੱਕ ਕੰਪਲੀਟ ਹੋ ਜੇਗੀ ਇਹ ਜਿਹੜੀ ਆ ਨਾਲੇ ਬਲੀ ਗੱਲ ਆ ਜਿਹੜਾ ਕਲੀਅਰ ਕਰਨ ਦੀ ਇਹ ਅਸੀਂ ਦੋ ਤਿੰਨ ਦਿਨ 'ਚ ਕਰ ਦਿਆਂਗੇ ਮੇਨ ਨੀ ਕਸੀ ਨਾਲ ਜਿਹੜੀ ਟ੍ਰੇਨ ਬੰਦੀ ਪਈ ਹੈ ਕਦੋਂ ਤੱਕ ਕੰਪਲੀਟ ਹੋ ਜਾਏਗੀ ਦੇਖੋ ਜੀ ਇਹਨੂੰ ਇਹ ਲੱਗੇਗਾ ਟਾਈਮ ਜਿਹੋ ਉਹਨਾਂ ਨੇ ਮੀਟਿੰਗ ਕੀਤੀ ਸੀਗੀ ਇਟ ਵਿਲ ਟੇਕ ਅ ਫਿਊ ਮੰਥਸ ਸਾਡਾ ਬਹੁਤ ਬਹੁਤ ਆਪਣੀ ਜਲਦੀ ਕਰਾਇਆ ਤੋਂ ਆਪਣੇ ਵੱਲੋਂ ਤੇ ਆਪਣੇ ਮਹੱਲਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿਉਂਕਿ ਅਸੀਂ ਪੂਰੇ ਮਹੱਲੇ ਦੀਆਂ ਜਿਹੜੀਆਂ ਮੁਸ਼ਕਲਾਂ ਸੀ ਕੱਲ ਅਸੀਂ ਐਡੀਸੀ ਸਾਹਿਬ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ ਤੇ ਅੱਜ ਸਰ ਉਹ ਸਵੇਰੇ 6 ਵਜੇ ਆਪਣੇ ਆਪਣੀ ਪੂਰੀ ਟੀਮ ਦੇ ਨਾਲ ਸਫਾਈ ਕਰਮਚਾਰੀਆਂ ਦੇ ਨਾਲ ਸਾਡੇ ਕੋਲ ਪਹੁੰਚੇ ਆ ਔਰ ਉਹਨਾਂ ਨੂੰ ਅਸੀਂ ਜਿਹੜੀਆਂ ਮਹੱਲਾ ਨਿਵਾਸੀਆਂ ਨੂੰ ਮੁਸ਼ਕਲਾ ਆ ਰਹੀਆਂ ਸੀ ਉਹਨਾਂ ਨੂੰ ਸਾਰੀਆਂ ਹੀ ਦੱਸੀਆਂ ਗਈਆਂ ਵਾ ਕਿਉਂਕਿ ਸਰ ਕਾਫੀ ਦਿਨਾਂ ਤੋਂ ਨਾਲੇ ਦੀ ਜਿਹੜੀ ਸੀ ਬਹੁਤ ਮਤਲਬ ਕਿ ਮੁਸ਼ਕਲਾ ਆ ਰਹੀ ਸੀ ਸੀਵਰੇ ਸਰ ਕਾਫੀ ਦਿਨਾਂ ਤੋਂ ਬੰਦ ਸੀ ਔਰ ਕਈ ਜਗ੍ਹਾ ਤੇ ਸਰ ਜਿਹੜੇ ਮਤਲਬ ਕਿ ਨਾਲੇ ਸੀ ਉਹਨਾਂ ਦੇ ਉੱਤੇ ਜੰਗਲੇ ਨਹੀਂ ਸੀ ਔਰ ਔਰ ਟ੍ਰਾਫਿਕ ਵਗੈਰਾ ਉਥੋਂ ਲੰਘ ਲੰਗਦੀ ਆ ਤੇ ਸਰ ਬੜੀ ਮੁਸ਼ਕਿਲਾਂ ਦੀ ਸੀ ਰਾਹ ਹੀ ਰਹਿਣਾ ਕਿੱਦਾਂ ਦਾ ਲੱਗ ਰਿਹਾ ਸਰ ਸਾਡੇ ਇਸ ਮਸਲੇ ਦਾ ਹੱਲ ਕੀਤਾ ਗਿਆ ਉਹਨਾਂ ਵੱਲੋਂ ਬਿਲਕੁਲ ਸਰ ਏਡੀਸੀ ਸਾਹਿਬ ਬਹੁਤ ਵਧੀਆ ਇਨਸਾਨ ਆ ਮੈਂ ਕਹਨਾ ਕਿ ਇਹੋ ਜੇ ਅਸੀਂ ਅਫਸਰ ਜਿਹੜੇ ਆ ਉਹ ਅੱਜ ਤੱਕ ਨਹੀਂ ਦਿਖੇ ਕਿਉਂਕਿ ਉਹ ਆਪ ਪੈਨ ਲੈ ਕੇ ਜਿਹੜੇ ਆ ਉਹ ਮਤਲਬ ਕਿ ਲੋਕੀ ਉਹਨਾਂ ਕੋਲ ਮੁਸ਼ਕਲ ਲੈ ਕੇ ਜਾਂਦੇ ਆ ਪਰ ਏਡੀਸੀ ਸਾਹਿਬ ਆਪ ਘਰ ਘਰ ਜਾ ਕੇ ਮਹੱਲਾ ਮਹੱਲਾ ਜਾ ਕੇ ਲੋਕਾਂ ਨੂੰ ਮੁਸ਼ਕਲਾਂ ਜਿਹੜੀਆਂ ਆ ਉਹ ਪੁੱਛਦੇ ਆ ਮੈਂ ਕਹਾਂਗਾ ਕਿ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਇਹਦੇ ਨਾਲ ਚਲੋ ਛੋਟੀਆਂ ਮੋਟੀਆਂ ਉਹਨਾਂ ਨੂੰ ਸਾਰੀਆਂ ਜਿਹੜੀਆਂ ਗਲੀਆਂ ਵਿਆ ਮੁਸ਼ਕਲਾਂ ਆ ਰਹੀਆਂ ਸੀ ਸੀਵਰੇਜ ਦੀਆਂ ਮੁਸ਼ਕਲਾਂ ਸੀ ਨਾਲੇ ਦੀਆਂ ਸਾਰੀਆਂ A to Z ਜਿਹੜੀਆਂ ਕੂੜੇ ਦੀਆਂ ਮੁਸ਼ਕਲਾਂ ਸੀ ਉਹ ਸਾਰੀਆਂ ਉਹਨਾਂ ਨੂੰ ਦੱਸਿਆ ਔਰ ਉਹਨਾਂ ਵੱਲੋਂ ਆਸ਼ਵਾਸ਼ਣ ਵੀ ਦਵਾਇਆ ਗਿਆ ਵਾ ਕਿ ਜਲਦ ਤੁਹਾਡੀਆਂ 2-4 ਦਿਨਾਂ ਚ ਜਿਹੜੀਆਂ ਇਹ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਵਾ ਉਹਦਾ ਜਲਦ ਤੋਂ ਜਲਦ ਹੀ ਹੱਲ ਕੀਤਾ ਜਾਵੇਗਾ